ਸਾਥੀਓ, ਅੱਜ ਆਪਣੇ ਮੋਰਚੇ ਦਾ 137ਵਾਂ ਦਿਨ ਚੱਲ ਰਿਹਾ ਹੈਗਾ। ਸਾਰੇ ਹੀ ਸਾਥੀ ਜਿੰਨੇ ਵੀ ਮੋਰਚੇ ਦੇ ਉੱਪਰ ਬੈਠੇ ਆ, ਸਾਰੇ ਚੜ੍ਹਦੀ ਕਲਾ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜਾ ਠੰਡ ਦਾ ਮੌਸਮ ਹੈਗਾ, ਦਿਨ ਪ੍ਰਤੀ ਪ੍ਰਤੀ ਦਿਨ ਠੰਡ ਵੱਧ ਰਹੀ ਆ। ਇੱਥੇ ਵੀ ਬਹੁਤ ਠੰਡ ਲੱਗਦੀ ਆ, ਕਈ ਸਾਥੀਆਂ ਨੂੰ ਠਾਰ ਵੀ ਚੜ੍ਹ ਰਹੀ ਆ, ਪਰ ਜਿਹੜੇ ਸਾਡੇ ਹੌਸਲੇ ਨੇਗੇ ਉਹਨਾਂ ਨੂੰ ਠਾਰ ਨਹੀਂ ਪਹੁੰਚ ਸਕਦੀ। ਜਿਹੜੇ ਸਾਡੇ ਹੌਸਲੇ ਨੇ, ਅਸੀਂ ਹੌਸਲੇ ਦੇ ਨਾਲ ਬੈਠੇ ਆ ਇੱਥੇ, ਸਾਡੇ ਹੌਸਲੇ ਗਰਮ ਨੇ। ਇਸ ਕਰਕੇ ਜਿੰਨੇ ਵੀ ਸਾਥੀ ਲਾਈਵ ਸੁਣਦੇ ਆ ਜਾਂ ਸਾਡੇ ਨਾਲ ਇੱਥੇ ਧਰਨੇ 'ਤੇ ਪਹੁੰਚਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਧਰਨੇ 'ਤੇ ਵੱਧ ਤੋਂ ਵੱਧ ਪਹੁੰਚਿਆ ਕਰੋ ਤੇ ਸਹਿਯੋਗ ਦਿਆ ਕਰੋ ਜਿੰਨਾ ਵੀ ਉਸ ਤੋਂ ਹੋ ਸਕਦਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਹੁਤ ਵੱਡਾ ਸੰਘਰਸ਼ ਮਤਲਬ ਵਿੱਢਣ ਜਾ ਰਹੇ ਹਾਂਗੇ, ਅਗਰ ਆਪਣੀ ਭਰਤੀ ਦੇ ਪ੍ਰੋਸੈਸ ਨਹੀਂ ਚੱਲਦਾ, ਅਗਰ ਸਰਕਾਰ ਕੋਈ ਆਨਾਕਾਨੀ ਕਰਦੀ ਆ, ਕੋਈ ਟਾਲ ਮਟੋਲ ਕਰਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਤਕੜੇ ਹੋ ਕੇ ਟੱਕਰਾਂਗੇ। ਇਸ ਕਰਕੇ ਸਾਰੇ ਤਕੜੇ ਹੋ ਸਾਥੀਓ, ਆਪਾਂ ਜਿੱਤ ਦੇ ਨਜ਼ਦੀਕ ਆ ਬਿਲਕੁਲ। ਅਗਲੀ ਗੱਲ ਸਾਥੀ ਅਜੀਤ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਗੱਲਾਂ ਬਾਈ ਗੋਪੀ ਨੇ ਦੱਸਤੀਆਂ, ਕੁਝ ਮੈਂ ਦੱਸਦਾ। ਜਿਵੇਂ ਬਹੁਤ ਸਾਰੇ ਸਾਥੀਆਂ ਦੇ ਇਹ ਸਵਾਲ ਹੁੰਦੇ ਆ ਵੀ ਸਾਥੀ ਧਰਨਾ ਲਾ ਕੇ ਬੈਠੇ ਆ ਵੀ ਕੰਮ ਜਿਹੜਾ ਜਲਦੀ ਨਹੀਂ ਹੋ ਰਿਹਾ। ਤਾਂ ਸਾਥੀਓ, ਮੈਂ ਤੁਹਾਨੂੰ ਦੱਸਦਾ ਵੀ ਆਪਣਾ ਜਿਹੜਾ ਕੰਮ ਆ ਉਹ ਬਹੁਤ ਵਧੀਆ ਹੋ ਰਿਹਾ, ਬਹੁਤ ਫਾਸਟ ਚੱਲ ਰਿਹਾ। ਮੈਂ ਤੁਹਾਨੂੰ ਇਹ ਕਿਵੇਂ ਕਹਿਣਾ ਵੀ ਬਹੁਤ ਫਾਸਟ ਕੰਮ ਚੱਲ ਰਿਹਾ, ਕਿਉਂਕਿ ਜਿੰਨੀ ਕੁ ਇੱਥੇ ਗਿਣਤੀ ਆ ਉਸ ਹਿਸਾਬ ਨਾਲ ਬਹੁਤ ਫਾਸਟ ਚੱਲ ਰਿਹਾ। ਜੇ ਤੁਸੀਂ ਇਸ ਤੋਂ ਵੀ ਵੱਧ ਫਾਸਟ ਕਰਨਾ, ਵੀ ਤੁਸੀਂ ਜਲਦੀ ਤੋਂ ਜਲਦੀ ਕਰਨਾ, ਤਾਂ ਇੱਥੇ ਗਿਣਤੀ ਉਸ ਹਿਸਾਬ ਦੀ ਕਰਨੀ ਪਊਗੀ। ਜੇ ਇੱਥੇ ਬੰਦੇ ਘੱਟ ਨੇ, ਕੰਮ ਚੱਲ ਰਿਹਾ, ਫਾਸਟ ਹੀ ਚੱਲ ਰਿਹਾ ਉਸ ਹਿਸਾਬ ਨਾਲ, ਕਿਉਂਕਿ ਜਿੰਨੀ ਇੱਥੇ ਗਿਣਤੀ ਹੈਗੀ। ਤੇ ਇੱਕ ਗੱਲ ਹੋਰ, ਮੀਟਿੰਗਾਂ ਸਾਥੀਓ ਹੁੰਦੀਆਂ ਨੇ, ਪਰ ਉਸ ਹਿਸਾਬ ਨਾਲ ਜਿਹੜਾ ਰਿਜ਼ਲਟ ਨਿਕਲ ਕੇ ਨਹੀਂ ਆਉਂਦਾ, ਤਾਂ ਕਰਕੇ ਤੁਹਾਡੇ ਕੋਲੇ ਉਸ ਹਿਸਾਬ ਦੀ ਜਿਹੜੀ ਗੱਲ ਆ ਉਹ ਲਾਈਵ ਦੇ ਵਿੱਚ ਨਹੀਂ ਦੱਸੀ ਜਾਂਦੀ। ਅੱਜ ਵੀ ਮੀਟਿੰਗਾਂ ਹੋਈਆਂ ਨੇ ਤੇ ਕੱਲ ਨੂੰ ਵੀ ਮੀਟਿੰਗਾਂ ਹੋਣਗੀਆਂ। ਤੇ ਜਿਹੜੀਆਂ ਕੱਲ ਮੀਟਿੰਗਾਂ ਹੋਣਗੀਆਂ, ਜੇ ਉਹਦੇ ਵਿੱਚ ਜਿਹੜੇ ਪੁਖਤਾ ਹੱਲ ਹੋਏ ਤਾਂ ਅਸੀਂ ਤੁਹਾਨੂੰ ਲਾਈਵ ਹੋ ਕੇ ਜਿਹੜਾ ਸਾਰੀ ਜਾਣਕਾਰੀ ਉਹ ਸ਼ਾਮ ਤੱਕ ਦੱਸ ਦਾਂਗੇ। ਇਸ ਤੋਂ ਬਾਅਦ ਜਿਹੜੀ ਇੱਥੋਂ ਦੇ ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਜਿਹੜੇ ਸਾਨੂੰ ਅੱਜ 137 ਦਿਨ ਦੇ ਕਰੀਬ ਹੋ ਚੁੱਕੇ ਆ, ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਹਾਂ ਜਦੋਂ ਵੀ ਕੋਈ ਧਰਨਾ ਅਨਾਉਂਸ ਕਰਦੇ ਹੋ ਤੁਸੀਂ ਸਾਨੂੰ ਮੀਟਿੰਗਾਂ ਦਵਾ ਦਿੰਦੇ ਹੋ ਜਾਂ ਕੁਝ ਵੀ ਤੁਸੀਂ ਸਾਡਾ ਸਾਥ ਦਿੰਦੇ ਹੋ, ਤੇ ਅਸੀਂ ਇੱਕ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ ਤੁਸੀਂ ਸਾਨੂੰ ਜਿਹੜੀਆਂ ਉਹ ਮੀਟਿੰਗਾਂ ਦਿਵਾਉਣੇ ਹੋ। ਪਰ ਇਸ ਤੋਂ ਬਾਅਦ ਜਿਹੜਾ ਅਸੀਂ ਕੋਈ ਧੰਨਵਾਦ ਨਹੀਂ ਕਰਨਾ, ਕਿਉਂਕਿ ਜਿਹੜਾ ਟਾਈਮ ਆ ਉਹ ਬਹੁਤ ਜ਼ਿਆਦਾ ਹੋ ਚੁੱਕਿਆ, 4 ਸਾਲ ਤੋਂ ਉੱਪਰ ਹੋ ਚੁੱਕਿਆ ਇਸ ਭਰਤੀ ਨੂੰ ਆਏ ਨੂੰ। ਅਸੀਂ ਇਸ ਤੋਂ ਬਾਅਦ ਤੁਹਾਡਾ ਕੋਈ ਉਹ ਨਹੀਂ ਕਰਨਾ ਹੈਗਾ ਵੀ ਜਿਹੜਾ ਅਸੀਂ ਤੁਹਾਡਾ ਧੰਨਵਾਦ ਕਰੀਏ। ਤੇ ਇਸ ਤੋਂ ਬਾਅਦ ਤੁਹਾਡੇ ਜਿਹੜੇ ਸਾਥੀ ਨੇ, ਆਪਣੇ ਜਿਹੜੇ ਬੇਰੁਜ਼ਗਾਰ ਸਾਥੀ ਨੇ, ਉਹਨਾਂ ਨੂੰ ਵੀ ਅਪੀਲ ਆ ਵੀ ਜਿਹੜੇ ਆਪਣੇ ਆਪਸੀ ਮਨਮੁਟਾਵ ਨੇ ਉਹਨਾਂ ਨੂੰ ਭੁਲਾ ਕੇ ਜਾਂ ਆਪਣੀਆਂ ਗੱਲਾਂ ਨੂੰ ਭੁਲਾ ਕੇ ਇੱਥੇ ਸਾਰੇ ਪਹੁੰਚੋ। ਜੇ ਫਿਰ ਵੀ ਕੋਈ ਗੱਲਬਾਤ ਹੁੰਦੀ ਆ, ਤੁਹਾਡੇ ਇੱਥੇ ਬੈਠੇ ਆ ਸਾਰੇ, ਗੱਲ ਕਲੀਅਰ ਕਰ ਲਾਂਗੇ।
ਉਮੀਦ ਆ ਸਾਥੀਓ ਤੁਸੀਂ ਇਹ ਸਾਰੀਆਂ ਗੱਲਾਂ ਸਮਝੇ ਹੋਵੋਗੇ, ਬਹੁਤ ਵਧੀਆ ਸੂਝਵਾਨ ਹੋ। ਇਸ ਤੋਂ ਬਾਅਦ ਆਪਣੇ ਸਾਥੀ ਗੱਲ ਕਰਨਗੇ ਅਸ਼ੋਕ ਬਾਵਾ ਜੀ, ਬਲਵਿੰਦਰ ਕਾਕਾ ਜੀ।
ETT 5994 ਜਿੰਨੇ ਵੀ ਬੇਰੁਜ਼ਗਾਰ ਅਧਿਆਪਕ ਸਾਥੀ ਇਸ ਵਕਤ ਜਿਹੜਾ ਤੁਸੀਂ ਲਾਈਵ ਜੁੜੇ ਹੋਏ ਹੋ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਖਾਸ ਕਰਕੇ ਆਪਣੇ ਸਾਥੀ ਗੌਰਵ ਜੀ ਨੇ, ਗੌਰਵ ਸਾਥੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੀ ਜਿਹੜੀ ਡਿਮਾਂਡ ਆ, ਜਿਹੜੀ ਮੰਗ ਆ, ਜਿਹੜੀ ਬੇਨਤੀ ਕੀਤੀ ਗਈ ਆ ਕਿ ਤੁਸੀਂ ਪਲੀਜ਼ ਇਸ ਬਾਰੇ ਕਿਸੇ ਨੇ ਨਹੀਂ ਬੋਲਣਾ ਵੀ ਤੁਸੀਂ ਧਰਨੇ ਤੇ ਆਓ, ਤੇ ਆਪਾਂ ਠੀਕ ਆ, ਅਸੀਂ ਤੁਹਾਡੀ ਜਿਹੜੀ ਬਹੁਤ ਵੱਡੀ ਬੇਨਤੀ ਆ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇਸ ਗੱਲ ਦੀ ਜਿਹੜੀ ਤੁਹਾਡੇ ਅੱਗੇ ਰਿਕੁਐਸਟ ਬੇਨਤੀ ਇਹ ਨਹੀਂ ਕਰਾਂਗੇ ਕਿ ਤੁਸੀਂ ਧਰਨੇ ਤੇ ਆਓ, ਕਿਉਂਕਿ ਤੁਹਾਡੇ ਬਿਨਾਂ ਧਰਨੇ ਆਉਣ ਤੇ ਜਿਹੜਾ ਇਹ ਕੰਮ ਆ ਨਿਰੰਤਰ ਚੱਲਦਾ ਰਹੂਗਾ ਤੇ ਕੰਮ ਆਪਣਾ ਹੋ ਜਾਊਗਾ। ਕਿਉਂਕਿ ਆਹ ਜਿੰਨੇ ਬੰਦੇ ਬੈਠੇ ਆ, ਭੈਣਾਂ ਬੈਠੇ ਨੇ, ਭਰਾ ਬੈਠੇ ਨੇ, ਸਾਰੇ ਸਾਥੀ, ਤੇ ਇਹ ਕੰਮ ਕਰਵਾ ਲੈਣਗੇ। ਤੁਹਾਨੂੰ ਇਹ ਲੱਗਦਾ ਵੱਡੇ ਭਰਾ ਜਾਂ ਛੋਟੇ ਭਰਾ, ਤਾਂ ਅਸੀਂ ਵੀ ਜਿਹੜੀ ਤੁਹਾਡੀ ਬੇਨਤੀ ਆ ਉਹ ਅਸੀਂ ਮਨਜ਼ੂਰ ਕਰ ਰਹੇ ਹਾਂ। ਆਪਾਂ ਆਪਣਾ ਤੁਹਾਡਾ ਸੌਰਵ ਜੀ, ਤੁਹਾਡਾ ਬਹੁਤ ਬਹੁਤ ਜਿਹੜਾ ਘੜੇਲਾ ਜਾਂ ਭਾਜੀ ਦਾ ਕੀ ਨਾਮ ਆ, ਗੜੇਲਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਹੁਣ ਇਹਦੇ ਨਾਲ ਹੀ ਮਿਲਦੀ ਗੱਲ ਸਾਥੀ ਜੀ, ਚਲੋ ਤੁਸੀਂ ਧਰਨੇ ਤੇ ਆਉਂਦੇ ਹੋਵੋਗੇ ਜਾਂ ਨਹੀਂ ਵੀ ਆਏ, ਮੈਨੂੰ ਲੱਗਦਾ ਆਉਂਦੇ ਹੋਵੋਗੇ ਜੇ ਜੁੜੇ ਹੋਏ ਲਾਈਵ ਦੇ ਵਿੱਚ ਦੇਖ ਵੀ ਰਹੇ ਹੋ। ਇਹ ਵੀਰ ਜਿਹੜਾ ਇਹ ਧਰਨਾ ਲੱਗਿਆ ਹੋਇਆ, ਜਿਹੜਾ ਇਹ ਪ੍ਰੋਟੈਸਟ ਲੱਗਿਆ ਹੋਇਆ, ਜਿਹੜਾ ਇਹ ਜੋ ਵੀ ਆਪਾਂ ਐਜੀਟੇਸ਼ਨ ਲੜਦੇ ਆ, ਤਾਂ ਜੋ ਵੀ ਕੰਮ ਹੁੰਦਾ, ਭਾਵੇਂ ਪੋਸਟਾਂ ਨਿਕਲਣ ਤੇ ਭਾਵੇਂ ਜੁਆਇਨਿੰਗ ਹੋਵੇ, ਭਾਵੇਂ ਪਿਛਲੇ ਸਾਥੀ ਜਿਹੜੇ ਜੁਆਇਨ ਕੀਤੇ ਨੇ ਤੇ ਭਾਵੇਂ ਜੇ ਹੁਣ ਵੀ ਆਪਾਂ ਜੁਆਇਨ ਕਰਾਂਗੇ, ਤਾਂ ਇਹ ਸਾਰਾ ਕੰਮ ਆ ਜਿਹੜਾ ਇਹ ਧਰਨਿਆਂ ਦੇ ਨਾਲ ਹੀ ਹੋਣਾ ਤੇ ਜਿਹੜੀਆਂ ਮੀਟਿੰਗਾਂ ਨੇ ਇਹਨਾਂ ਦੇ ਵਿੱਚ ਹੀ ਨਿਕਲ ਕੇ ਆਉਂਦੀਆਂ ਨੇ। ਤਾਂ ਇਸ ਕਰਕੇ ਤੁਹਾਡੀ ਜਾਣਕਾਰੀ ਦੇ ਵਿੱਚ ਇਹ ਵਾਧਾ ਕਰਦੇ ਆ, ਜੇ ਤੁਹਾਨੂੰ ਹੁਣ ਕੋਈ ਵੀ ਗੱਲ ਜਿਹੜੀ ਤੁਹਾਨੂੰ ਪਿੰਚ ਕਰੀ ਹੋਵੇ ਤੇ ਅਸੀਂ ਤੁਹਾਨੂੰ ਕੋਈ ਪੋਕ ਨਹੀਂ ਕਰ ਰਹੇ, ਜੇ ਤੁਹਾਨੂੰ ਇਹ ਪਿੰਚ ਕਰੀ ਹੋਵੇ ਤਾਂ ਉਹਦੇ ਲਈ ਅਸੀਂ ਤੁਹਾਡੇ ਤੋਂ ਐਡਵਾਂਸ ਦੇ ਵਿੱਚ ਸੌਰੀ ਮੰਗਦੇ ਹਾਂ। ਪਰ ਐਵੇਂ ਦੀਆਂ ਗੱਲਾਂ ਭਰਾ ਤੁਸੀਂ ਆਪਾਂ ਨੇ ਅਧਿਆਪਕ ਬਣਨਾ, ਐਵੇਂ ਦੀਆਂ ਗੱਲਾਂ ਨਾ ਕਰਿਆ ਕਰੋ। ਤਾਂ ਇਹਦਾ ਮਤਲਬ ਸਿੱਧਾ ਸਿੱਧਾ ਇੱਥੇ ਜਾਂਦਾ ਕਿ ਤੁਸੀਂ ਸਿਰਫ ਔਰ ਸਿਰਫ ਮੀਟਿੰਗ ਬਾਰੇ ਗੱਲ ਕਰਨ ਆਉਂਦੇ ਹੋ। ਤਾਂ ਇਸੇ ਕਰਕੇ ਤਾਂ ਅਸੀਂ ਫਿਰ ਤੁਹਾਨੂੰ ਉਹ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਵਾਰੀ-ਵਾਰੀ ਹਮੇਸ਼ਾ ਇਹ ਗੱਲ ਬੋਲਦੇ ਹਾਂ। ਪਿਛਲੇ ਲਾਈਵ ਦੇ ਵਿੱਚ ਇਹ ਗੱਲ ਬੋਲੀ ਗਈ ਆ ਸਪੈਸ਼ਲ, ਬਹੁਤ ਸਾਰੇ ਸਾਥੀਆਂ ਦੇ ਇਹ ਗੱਲ ਵੀ ਇਹ ਮਲਾਲ ਸੀਗਾ ਕਿ ਤੁਸੀਂ ਜਿਹੜੀ ਗੱਲ ਆ, ਬਹੁਤ ਸਾਰੇ ਸਾਥੀ ਇਸ ਗੱਲ ਨੂੰ ਲੈ ਕੇ ਨੈਗੇਟਿਵ ਹੋ ਗਏ ਕਿ ਜਿਹੜੀ ਗੱਲ ਆ ਜਨਵਰੀ ਵਾਲੀ ਗੱਲ ਬੋਲੀ ਸੀ ਪਿਛਲੇ ਲਾਈਵ ਦੇ ਵਿੱਚ, ਜਿਹੜਾ ਇਸ ਤੋਂ ਪਿਛਲਾ ਲਾਈਵ ਸੀਗਾ ਤੇ ਉਸ ਤੋਂ ਪਿਛਲੇ ਲਾਈਵ ਦੇ ਵਿੱਚ ਸੈਕੰਡ ਲਾਈਵ ਲਾਸਟ ਜਿਹੜਾ ਲਾਈਵ ਹੋਇਆ, ਉਹਦੇ ਵਿੱਚ ਲਾਈਵ ਦੇ ਵਿੱਚ ਇਹ ਗੱਲ ਬੋਲੀ ਗਈ ਕਿ ਜਨਵਰੀ ਦੇ ਵਿੱਚ ਜਿਹੜਾ ਕੋਈ ਨਹੀਂ ਕੰਮ ਹੋ ਰਿਹਾ। ਤਾਂ ਉਹਦਾ ਇੱਕ ਕਾਰਨ ਵੱਡਾ ਇਹ ਸੀਗਾ ਕਿ ਬਹੁਤ ਸਾਰੇ ਸਾਥੀ ਅਲੱਗ-ਅਲੱਗ ਸਮੇਂ ਤੇ ਜਿਹੜਾ ਗਰੁੱਪਾਂ ਦੇ ਵਿੱਚ ਜਾਂ ਸਾਨੂੰ ਪਰਸਨਲੀ ਕਾਲ ਕਰਕੇ ਕਹਿੰਦੇ ਸੀਗੇ ਕਿ ਲਓ ਵੀ ਆਪਣਾ ਜਨਵਰੀ ਦੇ ਵਿੱਚ ਆਹ ਲਿਸਟ ਪੈਣ ਲੱਗੀ ਆ, ਇੰਨੇ ਦੀ ਲਿਸਟ ਪੈਣ ਲੱਗੀ ਆ। ਉਹ ਸਾਨੂੰ ਉਹ ਗੱਲ ਦਾ ਪਤਾ ਨਹੀਂ ਤੇ ਸਾਨੂੰ ਉਸ ਗੱਲ ਦਾ ਪਤਾ ਨਹੀਂ।
ਤੁਸੀਂ ਘਰੇ ਬੈਠੇ ਬਹੁਤ ਸਾਰੇ ਸਾਥੀ ਜਾਂ ਅਲੱਗ-ਅਲੱਗ ਮਤਲਬ ਕਿਸੇ ਵੀ ਮਾਧਿਅਮ ਰਾਹੀਂ ਤਾਂ ਉਹ ਸਾਨੂੰ ਇਹ ਜਾਣਕਾਰੀ ਦੇ ਰਹੇ ਨੇ। ਇਹ ਗੱਲ ਨਹੀਂ ਹੈਗੀ ਕਿ ਅਸੀਂ ਬਹੁਤ ਜ਼ਿਆਦਾ ਸਾਡੇ ਲਿੰਕ ਨੇ ਜਾਂ ਅਸੀਂ ਉਹ ਆ, ਪਰ ਜਿੰਨੀ ਸਾਡੇ ਇੱਥੇ ਆਪਾਂ ਧਰਨੇ ਤੇ ਬੈਠੇ ਆ ਤੇ ਜਿਹੜੇ ਸਾਰੇ ਜਿੰਨੇ ਵੀ ਬੇਰੁਜ਼ਗਾਰ ਨੇ ਤੇ ਉਹਨਾਂ ਨੂੰ ਜਿੰਨੀਆਂ ਵੀ ਪੋਸਟਾਂ ਨੇ ਉਹ ਪੋਸਟਾਂ ਪੂਰੀਆਂ ਕਰਵਾਉਣ ਦੀ ਜ਼ਿੰਮੇਵਾਰੀ ਬੇਰੁਜ਼ਗਾਰ ਅਧਿਆਪਕ ਯੂਨੀਅਨ 994 ਦੀ ਆ। ਤਾਂ ਉਸੇ ਵਕਤ ਸਾਨੂੰ ਇਹ ਦੱਸਿਆ ਜਾ ਰਿਹਾ ਕਿ ਇੰਨੇ ਦੀ ਲਿਸਟ ਆ ਰਹੀ ਆ ਸਾਥੀਓ, ਤੇ ਤੁਸੀਂ ਤਿਆਰੀ ਵੱਟ ਲਓ, ਇੰਨੇ ਦੀ ਲਿਸਟ ਆਊਗੀ ਤੇ ਹੁਣ ਇਹ ਹੋਊਗਾ। ਤਾਂ ਉਸ ਗੱਲ ਦੇ ਵਿੱਚੋਂ ਇਹ ਸਾਰੀ ਗੱਲ ਆਈ ਆ ਤੇ ਅਸੀਂ ਤਾਂ ਬੋਲਿਆ। ਤੇ ਜਨਵਰੀ ਦੀ ਫੇਰ ਅਸੀਂ ਉਹ ਗੱਲ ਹੁਣ ਵੀ ਬੋਲਦੇ ਆ, ਜੇ ਤੁਸੀਂ ਕਹਿੰਦੇ ਹੋ ਤਾਂ ਜੇ ਅਸੀਂ ਜਥੇਬੰਦੀ ਕੋਈ ਗੱਲ ਕਰਦੇ ਉਹਦੀ ਜਵਾਬਦੇਹੀ ਹੈਗੀ ਆ। ਇਹ ਹਮੇਸ਼ਾ ਗੱਲ ਲਾਈਵ ਦੇ ਵਿੱਚ ਬੋਲਦੇ ਆ, ਜੇ ਇੱਕ ਵੀ ਕੋਈ ਗੱਲ ਕਰੀ ਆ ਤਾਂ ਉਹਦੀ ਅਸੀਂ ਜਵਾਬਦੇਹੀ ਸਾਡੇ ਵੱਲੋਂ ਹੈਗੀ ਹੈ, ਕਮੇਟੀ ਵੱਲੋਂ, ਜਥੇਬੰਦੀ ਵੱਲੋਂ ਹੋਊਗੀ। ਤਾਂ ਇਸ ਕਰਕੇ ਉਹ ਗੱਲ ਜਿਹੜੀ ਜਨਵਰੀ ਵਾਲੀ ਬੋਲੀ ਸੀਗੀ ਤਾਂ ਬੋਲੀ ਸੀਗੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਵੀ ਅਸੀਂ ਜਾਣਕਾਰੀ ਤੁਹਾਨੂੰ ਦਵਾਂਗੇ, ਜਦੋਂ ਜੇ ਕੋਈ ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਦੇ ਹਾਂ ਤਾਂ ਉਹਦੀ ਜਵਾਬਦੇਹੀ ਕਮੇਟੀ ਦੀ ਹੈ, ਜਥੇਬੰਦੀ ਦੀ ਆ। ਤਾਂ ਵੈਸੇ ਤੁਹਾਡੇ ਨਾਲ ਪਰਸਨਲੀ ਤੁਹਾਡੇ ਨਾਲ ਕੋਈ ਵੀ ਮਤਲਬ ਗੱਲਬਾਤ ਕਰਦਾ, ਤੁਹਾਨੂੰ ਕੁਝ ਵੀ ਕੋਈ ਕਹਿੰਦਾ ਵੀ ਮੰਨ ਲਓ ਆਉਣ ਵਾਲੀ ਆ 15 ਜਨਵਰੀ ਨੂੰ, ਬਹੁਤ ਸਾਰੇ ਸਾਥੀ ਆ 15 ਜਨਵਰੀ ਨੂੰ ਕਹਿ ਰਹੇ ਸੀਗੇ ਕਿ ਲਿਸਟ ਆਊਗੀ, ਤਾਂ 15 ਜਨਵਰੀ ਨੂੰ ਕੋਈ ਲਿਸਟ ਆਉਣ ਵਾਲੀ ਨਹੀਂ ਹੈਗੀ ਸਾਥੀਓ। ਇਹ ਗੱਲ ਤੁਹਾਨੂੰ ਅੱਜ ਲਾਈਵ ਦੇ ਵਿੱਚ ਬੋਲਦੇ ਆ। ਤਾਂ ਇਹ ਕੋਈ ਕਹਦੇ 20 ਜਨਵਰੀ ਨੂੰ ਲਿਸਟ ਆਉਣ ਵਾਲੀ ਆ, ਕੋਈ ਕਹਦੇ 25 ਨੂੰ ਆਉਣ ਵਾਲੀ ਆ। ਜਦੋਂ ਜਿਹੜੀ ਗੱਲ ਅਸੀਂ ਆ ਮੰਨ ਲਓ ਕੋਈ ਲਿਸਟ ਆ ਵੀ ਗਈ, ਪਰ ਜੋ ਗੱਲ ਅਸੀਂ ਕਹਿੰਦੇ ਆ ਅਸੀਂ ਉਹਦਾ ਜਵਾਬ ਦੇਵਾਂਗੇ। ਜਿਹੜੀ ਗੱਲ ਜਥੇਬੰਦੀ ਵੱਲੋਂ ਜਾਂ ਸਾਡੇ ਵੱਲੋਂ ਕਿਸੇ ਵੀ ਸਾਥੀ ਵੱਲੋਂ, ਤਾਂ ਉਹਦੀ ਜਿਹੜੀ ਜਵਾਬਦੇਹੀ ਹੋਊਗੀ। ਅਦਰਵਾਈਜ਼ ਜੇ ਕੋਈ ਤੁਹਾਨੂੰ ਕੋਈ ਗਰੁੱਪ 'ਚ ਕੋਈ ਬੋਲਦਾ, ਸਾਨੂੰ ਉਹਦੇ ਬਾਰੇ ਨਹੀਂ ਪਤਾ। ਤੁਹਾਨੂੰ ਕੋਈ ਲਿਸਟ ਕਹਿੰਦਾ, ਕੋਈ 1255 ਦੀ ਲਿਸਟ ਕਹਿੰਦਾ, ਕੋਈ 1517 ਦੀ, ਪਤਾ ਨਹੀਂ ਕਿੱਥੋਂ ਕਿੱਥੋਂ ਕਿੰਨੇ ਕਿਹੜੀਆਂ ਕਿਹੜੀਆਂ ਲਿਸਟਾਂ ਕੱਢ ਕੇ ਲਿਆਉਂਦੇ ਹੋ। ਮੈਨੂੰ ਲੱਗਦਾ ਇੰਨੀਆਂ ਲਿਸਟਾਂ ਦਾ ਡਿਪਾਰਟਮੈਂਟ ਨੂੰ ਵੀ ਨਹੀਂ ਪਤਾ ਹੋਣਾ ਜਿੰਨੀਆਂ ਲਿਸਟਾਂ ਆਪਣੀਆਂ ਬੇਰੁਜ਼ਗਾਰ ਅਧਿਆਪਕਾਂ ਨੂੰ ਗਰੁੱਪਾਂ 'ਚ ਚੱਲਦੀਆਂ ਨੇ। ਤਾਂ ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਤੋਂ ਜਿਹੜਾ ਪਰਹੇਜ਼ ਕਰਿਆ ਕਰੋ। ਜਦੋਂ ਜਿਹੜੀ ਗੱਲ ਆਪਣੇ ਵੱਲੋਂ ਹੋਊਗੀ ਤੇ ਉਹਦੀ ਜਿਹੜੀ ਗੱਲ ਆ ਸੋਲਿਡ ਪ੍ਰੂਫ ਨਾਲ ਤੁਹਾਡੇ ਨਾਲ ਗੱਲ ਆ ਜਿਹੜੀ ਉਹ ਸਾਂਝੀ ਕਰਾਂਗੇ, ਸ਼ੇਅਰ ਕਰਾਂਗੇ। ਤਾਂ ਐਵੇਂ ਦੀਆਂ ਗੱਲਾਂ 'ਚ ਨਾ ਜਾਇਆ ਕਰੋ। ਹੁਣ ਜਿਹੜੀ ਬਾਕੀ ਗੱਲ ਆ ਮੀਟਿੰਗ ਬਾਰੇ ਤਾਂ ਤੁਹਾਡੇ ਨਾਲ ਅਸ਼ੋਕ ਕਰੂਗਾ, ਅਸ਼ੋਕ ਜੀ ਕਰਨਗੇ ਤੁਹਾਡੇ ਨਾਲ। ਤੇ ਗੱਲ ਇਸ ਕਰਕੇ ਇਹ ਜਿਹੜੀ ਨੈਗੇਟਿਵ ਹੋਣ ਵਾਲੀ ਗੱਲ ਆ, ਤੁਸੀਂ ਬਹੁਤ ਸਾਰੇ ਭੈਣਾਂ ਦਾ ਭਰਾਵਾਂ ਦਾ ਇਸ ਕਰਕੇ ਪਰਸਨਲੀ ਫੋਨ ਆਇਆ ਕਿ ਵੀਰੇ ਤੁਸੀਂ ਵੀ ਇਹ ਗੱਲ ਕਿਉਂ ਬੋਲੀ ਆ, ਤਾਂ ਉਹ ਗੱਲ ਇਸ ਕਰਕੇ ਬੋਲੀ ਸੀ ਕਿ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਜਨਵਰੀ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ ਉਹ ਅਵੇਸਲੇ ਹੋ ਜਾਂਦੇ ਆ ਇਸ ਗੱਲ ਨੂੰ ਲੈ ਕੇ ਕਿ ਹੁਣ ਜਨਵਰੀ ਦੇ ਵਿੱਚ ਤਾਂ ਕੰਮ ਹੋਣ ਵਾਲਾ। ਹੋ ਸਕਦਾ ਕਿਸੇ ਸਾਥੀ ਨੇ ਤੁਹਾਡੇ ਨਾਲ ਜਾਂ ਕਿਸੇ ਵੀ ਭਰਾ ਨੇ ਤੁਹਾਡੇ ਨਾਲ ਇਸ ਕਰਕੇ ਗੱਲ ਕਹਿਤੀ ਹੋਣੀ ਆ ਕਿ ਤੁਹਾਡਾ ਜਿਹੜਾ ਕੰਮ ਆ ਵੀ ਉਹ ਜਲਦੀ ਹੋ ਜਾਊਗਾ ਤਾਂ ਤੁਸੀਂ ਧਰਨੇ ਤੇ ਪਹੁੰਚੋ, ਇਸ ਮਤਲਬ ਉਹਦੇ ਨਾਲ ਤਰੀਕੇ ਨਾਲ ਹੋਣੀ ਸੰਦਰਭ ਦੇ ਵਿੱਚ। ਪਰ ਤੁਸੀਂ ਉਸ ਤਰੀਕੇ ਨਾਲ ਲੈ ਜਾਂਦੇ ਹੋ, ਸਾਨੂੰ ਉਸ ਤਰੀਕੇ ਨਾਲ ਕਾਲ ਆਈ ਹੈ ਤਾਂ ਕਿ ਅਸੀਂ ਤੁਹਾਨੂੰ ਇਹ ਗੱਲ ਬੋਲੀ ਆ। ਇੱਕ ਸਾਥੀ ਦਾ ਕਮੈਂਟ ਆ ਰਿਹਾ ਵਿਦ ਹੈਲਡ ਵਾਲਾ, ਜਿਹੜਾ ਸਾਥੀ ਵਿਦ ਹੈਲਡ ਵਾਲਾ ਉਹ ਤੁਸੀਂ ਡਿਪਾਰਟਮੈਂਟ ਦੇ ਵਿੱਚੋਂ ਵੀ ਮਿਲੋ, ਜੇ ਤੁਹਾਨੂੰ ਲੱਗਿਆ ਕੋਈ ਗੱਲ ਨਹੀਂ ਜਥੇਬੰਦੀ ਗੱਲ ਕਰ ਲਓ। ਪਰ ਉਹਦੇ ਵਿੱਚ ਇੱਕ ਗੱਲ ਇਹ ਹੁੰਦੀ ਆ ਸਾਥੀਓ, ਹੁਣ ਜਿਹੜਾ ਵਿਦ ਹੈਲਡ ਵਾਲਾ ਹੁੰਦਾ ਉਹਦੇ ਵਿੱਚ ਤੁਹਾਡੀ ਡਾਕੂਮੈਂਟ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਈ ਹੋਈ ਆ।
ਕੋਈ ਤਰੁੱਟੀ ਹੁੰਦੀ ਹੈ, ਇਸ ਕਰਕੇ ਜਿਹੜਾ ਡਿਪਾਰਟਮੈਂਟ ਆ ਤੁਹਾਨੂੰ ਵਿਦਹੈਲਡ ਰੱਖਦਾ। ਉਹਦੇ ਵਿੱਚ ਤੁਸੀਂ ਇੱਕ ਜਥੇਬੰਦੀ ਤੇ ਇਹ ਦੋਸ਼ ਲਗਾਵੋ, ਹੁਣ ਅਸੀਂ ਨਹੀਂ ਕਹਿੰਦੇ ਕਿ ਤੁਹਾਡਾ ਕੋਈ ਡਾਕੂਮੈਂਟ ਨਕਲੀ ਹੈ ਜਾਂ ਅਸਲੀ ਹੈ, ਇਦਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਨਾ ਇੱਕ ਸਾਡੇ ਚੋਂ ਵੀ ਸਾਥੀ ਆ, ਸਾਨੂੰ ਪਰਸੋਂ ਮਿਲਿਆ, ਅਸੀਂ ਖੁਦ ਲੈ ਕੇ ਗਏ ਉਹਨਾਂ ਨੂੰ, ਇੱਕ ਭੈਣ ਸੀ, ਇੱਕ ਭਰਾ ਸੀ। ਉਹਨਾਂ ਦੇ ਵਿੱਚੋਂ ਜਿਹੜਾ ਪੰਜਾਬ ਦਾ ਜਿਹੜਾ ਵਸਨੀਕ ਆ, ਉੱਥੇ ਜਦੋਂ ਆਪਸ਼ਨ ਆਉਂਦੀ ਆ ਤਾਂ ਉੱਥੋਂ ਉਹਨਾਂ ਨੇ ਨੋ ਕਰਤਾ, ਜਦ ਕਿ ਉਹ ਪੰਜਾਬ ਦੇ ਵਸਨੀਕ ਨੇ। ਉਹਨਾਂ ਨੇ ਇਹ ਲਿਖਤਾ ਕਿ ਅਸੀਂ ਪੰਜਾਬ ਦੇ ਵਸਨੀਕ ਨਹੀਂ ਹੈਗੇ, ਨੋ ਕਰਤਾ। ਤਾਂ ਉਹਦੀ ਪ੍ਰੋਬਲਮ ਆਈ। ਚਲੋ ਅਸੀਂ ਮਤਲਬ ਉਹਨੇ ਹਲਫੀਆ ਬਿਆਨ ਵੀ ਦੇਤਾ, ਲਿਖਤੀ ਰੂਪ ਦੇ ਵਿੱਚ ਵੀ ਦੇਤਾ। ਕਿਸੇ ਨੇ ਡੇਟ ਆਫ ਬਰਥ ਗਲਤ ਲਿਖਤੀ, ਤਾਂ ਉਹ ਜਿਹੜੀ ਗਲਤੀ ਹੁੰਦੀ ਆ ਆਪਣੀ ਮਤਲਬ ਕੈਂਡੀਡੇਟ ਦੀ ਗਲਤੀ ਹੁੰਦੀ ਆ। ਡਿਪਾਰਟਮੈਂਟ ਇਸ ਕਰਕੇ ਜਾਂ ਤਾਂ ਤੁਸੀਂ ਪਹਿਲਾਂ ਹੀ, ਹੁਣ ਵੀ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ ਜਿਨ੍ਹਾਂ ਨੂੰ ਅਜੇ ਜੁਆਇਨਿੰਗ ਲੈਟਰ ਮਿਲੇ ਨੇ ਬੈਕਲੌਗ ਦੇ ਵਿੱਚ, ਉਹ ਪਹਿਲਾਂ ਜੇ ਕਿਸੇ ਦੀ ਗਲਤੀ ਹੋਈ ਹੋਈ ਆ, ਪਹਿਲਾਂ ਹੀ ਤੁਸੀਂ ਡਿਪਾਰਟਮੈਂਟ ਦੇ ਵਿੱਚ ਮਿਲ ਲਓ। ਜੇ ਤੁਹਾਨੂੰ ਨਹੀਂ ਕੋਈ ਸਮਝ ਆ ਰਹੀ, ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ, ਕੋਈ ਇਸ਼ੂ ਨਹੀਂ। ਤੁਹਾਡੇ ਕੋਲ ਸਾਰਿਆਂ ਦੇ ਨੰਬਰ ਹੈਗੇ ਨੇ, ਆਪਾਂ ਖੁਦ ਵੀ ਜਾ ਕੇ ਕੋਈ ਗੱਲ ਨਹੀਂ, ਆਪਾਂ ਇਹ ਕੰਮ ਤੁਹਾਡਾ ਮਤਲਬ ਕਰਵਾ ਦਾਂਗੇ, ਕਹਿ ਦਾਂਗੇ। ਜੇ ਕੋਈ ਵੱਡੀ ਗੱਲ ਹੋਈ ਤਾਂ ਉਹਦੇ ਵਿੱਚ ਮਤਲਬ, ਪਰ ਫਿਰ ਵੀ ਆਪਾਂ ਸਹਿਯੋਗ ਆ ਜਿਹੜਾ ਤੁਹਾਡੇ ਨਾਲ ਪੂਰਾ ਕਰਾਂਗੇ। ਕਈ ਵਾਰੀ ਕਿਸੇ ਬਹੁਤ ਸਾਰੇ ਸਾਥੀ ਦੂਰ ਦੁਰਾਡੇ ਤੋਂ ਆਉਂਦੇ ਨੇ, ਉਹਨਾਂ ਨੂੰ ਇਹ ਚੀਜ਼ ਦੀ ਨਹੀਂ ਸਮਝ ਆਉਂਦੀ। ਇਹ ਬਹੁਤ ਵੱਡੀ ਪ੍ਰੋਬਲਮ ਹੋ ਸਕਦੀ ਹੈ ਜਦੋਂ ਰੁਜ਼ਗਾਰ ਮਿਲਦਾ ਮਿਲਦਾ ਕਿਸੇ ਦੇ ਮਤਲਬ ਖੁੰਝ ਜਾਂਦਾ, ਬਹੁਤ ਵੱਡੀ ਪ੍ਰੋਬਲਮ ਆ। ਅਸੀਂ ਇਸ ਚੀਜ਼ ਨੂੰ ਸੀਰੀਅਸ ਲੈਂਦੇ ਆ, ਪਰ ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਸਾਥੀਓ। ਤੇ ਜਿਹੜੀ ਗੱਲ ਮੀਟਿੰਗ ਦੀ ਉਹ ਅਸ਼ੋਕ ਜੀ ਕਰਨਗੇ ਤੇ ਬਾਕੀ ਗੱਲਾਂ ਤੁਹਾਨੂੰ ਦੱਸਤੀਆਂ। ਭਰਤੀ ਦਾ ਕੰਮ, ਇਹ ਗੱਲ ਤੁਹਾਡੇ ਨਾਲ ਵਾਅਦਾ, ਜਿੰਨੇ ਸਾਥੀ ਨੇ ਜਿਨ੍ਹਾਂ ਦੀ ਸਕਰੂਟਨੀ ਹੋਈ ਹੋਈ ਆ। ਹਾਂ, ਇੱਕ ਗੱਲ ਇਹ ਆ ਵੀ ਪਹਿਲਾਂ ਤੁਹਾਨੂੰ ਜਿਹੜਾ ਨਾਲ ਦੀ ਨਾਲ ਤੁਹਾਨੂੰ ਸਾਥ ਦੇਣਾ ਪਊਗਾ, ਇਹ ਗੱਲ ਹੈਗੀ ਆ। ਜਿਨ੍ਹਾਂ ਦੀ ਸਕਰੂਟਨੀ ਹੋਈ ਹੋਈ ਆ, ਜਿੰਨੀਆਂ ਪੋਸਟਾਂ ਨੇ, ਤੁਸੀਂ ਡਾਟਾ ਆਪ ਤਿਆਰ ਕਰ ਰੱਖਿਆ, ਉਹ ਤੁਹਾਡੇ ਨਾਲ ਟਰਾਂਸਪੇਰੈਂਟ ਆ ਸਾਰਾ। ਜਿੰਨੇ ਵੀ ਜਿਹੜੇ ਸਕਰੂਟਨੀ ਹੋਈ ਹੋਈ ਆ ਸਾਥੀਆਂ ਦੀ ਕੈਟਾਗਰੀ ਵਾਈਜ਼, ਜਿਨ੍ਹਾਂ ਜਿਨ੍ਹਾਂ ਦੀਆਂ ਜਿੰਨੀਆਂ ਜਿੰਨੀਆਂ ਪੋਸਟਾਂ ਬਚਦੀਆਂ ਨੇ, ਜਿੰਨੀਆਂ ਪੋਸਟਾਂ ਹੈਗੀਆਂ ਨੇ, ਇਹ ਤੁਹਾਡੇ ਨਾਲ ਵਾਅਦਾ ਕਿ ਪੋਸਟਾਂ ਸਾਰੀਆਂ ਲੈ ਲਾਂਗੇ। ਇੱਕ ਗੱਲ ਤੁਹਾਡੇ ਲਈ ਇਹ ਫਾਇਦੇਮੰਦ ਆ ਕਿ ਜਿਹੜੀ ਆਪਣਾ ਕਮੇਟੀ ਆ, ਉਹ ਸਾਰੇ ਪਿੱਛੇ ਵਾਲੇ ਨੰਬਰਾਂ 'ਚ ਹੀ ਆ। ਆਪਾਂ ਬਹੁਤ ਸਾਰੇ ਸਾਥੀ ਇਸ ਗੱਲ ਦੀ ਗੱਲ ਕਰ ਲੈਂਦੇ ਆ, ਪਿੱਛੇ ਜੇ ਕੋਈ ਪਤਾ ਨਹੀਂ ਕਿਹੜਾ ਇੱਕ ਗਰੁੱਪ ਬਣਿਆ ਕੱਲੀਆਂ ਫਰੈਸ਼ ਪੋਸਟਾਂ ਡੀ ਰਿਜ਼ਰਵ ਕਰਾਉਣ ਦਾ। ਐਵੇਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਪਰ ਇਹ ਇੱਕ ਫਰੈਸ਼ ਪੋਸਟਾਂ ਡੀ ਰਿਜ਼ਰਵ ਕਰਾਉਣ ਦਾ। ਤਾਂ ਉਹ ਸਾਰੇ ਮੈਂ ਨਾ ਬਹੁਤ ਸਾਰੇ ਉਹ ਸਾਥੀ ਨੇ, ਭੈਣ ਤੇ ਭਰਾ ਨੇ, ਜਿਹੜੇ ਖੁਦ ਆ ਮੈਨੂੰ ਪਰਸਨਲੀ ਫੋਨ ਕਰਕੇ ਜਾਂ ਇੱਥੇ ਖੜਾ ਕੇ ਇਹ ਗੱਲ ਕਹਿ ਰਹੇ ਸੀਗੇ ਕਿ ਸਰ ਤੁਸੀਂ ਕੱਲੀ ਨਾਟ ਜੁਆਇਨਿੰਗ ਦੀ ਲਿਸਟ ਕਿਉਂ ਪਵਾ ਰਹੇ ਹੋ? ਅਸੀਂ ਕਿਹਾ ਵੀ ਅਸੀਂ ਥੋੜੀ ਮਤਲਬ ਲਿਸਟ ਪਵਾ, ਡਿਪਾਰਟਮੈਂਟ ਆਪਣੇ ਵੱਲੋਂ ਪਾ ਰਿਹਾ ਤੇ ਮਤਲਬ ਅਸੀਂ ਕੌਣ ਹੁੰਦੇ ਆ ਪਵਾਉਣ ਵਾਲੇ ਜਾਂ ਨਾ ਪਵਾਉਣ ਵਾਲੇ। ਤੇ ਵੀ ਜੇ ਤੁਸੀਂ ਇਕੱਲੀ ਨਾਟ ਜੁਆਇਨਿੰਗ ਦੀ ਨਾ ਪਵਾਓ ਸਰ, ਸਾਡਾ ਤਾਂ ਫਿਰ ਨੰਬਰ ਰਹਿ ਜਾਣਾ, ਜਾਂ ਤਾਂ ਫਿਰ ਤੁਸੀਂ ਸਾਰੀ ਇਕੱਠੀ ਪਵਾਓ, ਨਾਟ ਜੁਆਇਨਿੰਗ ਦੀ ਕਿਉਂ ਪਵਾਉਂਦੇ ਹੋ? ਤੇ ਅਸੀਂ ਉਹ ਗੱਲ ਉਦੋਂ ਵੀ ਉਹਨਾਂ ਨੂੰ ਸਪਸ਼ਟ ਕਰਤੀ ਸੀ। ਤੇ ਹੁਣ ਨਾਟ ਜੁਆਇਨਿੰਗ ਦੀ ਪੈ ਗਈ, ਉਹਨਾਂ ਨੇ ਇਕੱਲਾ ਫਰੈਸ਼ ਦੀ ਪੋਸਟਾਂ ਦੀ ਰਿਜ਼ਰਵ ਕਰਨ ਦਾ ਗਰੁੱਪ ਤਿਆਰ ਕਰ ਲਿਆ। ਤੇ ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਤੇ ਇਸ ਤੋਂ ਪਹਿਲਾਂ ਤੁਸੀਂ ਜਿਹੜੇ ਬਾਕੀ ਸਾਥੀ ਲੱਗ ਗਏ ਉਹਨਾਂ ਨੂੰ ਗਾਲਾਂ ਕੱਢਦੇ ਹੋ ਕਿ ਉਹ ਸਾਡੇ ਨਾਲ ਧੋਖਾ ਕਰ ਗਏ, ਤੇ ਹੁਣ ਤੁਸੀਂ ਇਸ ਤਰੀਕੇ ਨਾਲ ਆਪ ਗਰੁੱਪ ਬਣਾ ਕੇ ਲੱਗੇ ਹੋਏ ਹੋ ਕਿ ਫਰੈਸ਼ ਪੋਸਟਾਂ ਦੀ ਰਿਜ਼ਰਵ ਕਰਾਉਣ ਦੇ ਲਈ ਸਾਥੀਓ ਇਕੱਠੇ ਹੋਵੋ, ਤੇ ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ। ਇਹ ਗੱਲ ਤੁਹਾਨੂੰ ਪਹਿਲਾਂ ਵੀ ਸਪਸ਼ਟ ਕਰ ਰਹੇ ਹਾਂ ਸਾਥੀਓ। ਗੱਲ ਇਹ ਆ, ਕੋਈ ਕਿਵੇਂ ਮਰਜ਼ੀ ਗਾਲਾਂ ਵੀ ਕੱਢੀ ਜਾਵੇ, ਦੇਖੋ ਇਹ ਗੱਲ ਤਾਂ ਜ਼ਰੂਰ ਆ ਕਿ ਜਦੋਂ ਤੁਸੀਂ ਬਹੁਤ ਸਾਰੇ ਬਹੁ ਗਿਣਤੀ ਦਾ ਜਿਹੜਾ ਤੁਸੀਂ ਮਤਲਬ ਭਲਾ ਚਾਹੁੰਦੇ ਹੋ, ਤਾਂ ਪੰਜ ਸੱਤ ਵਿੱਚੋਂ ਤਾਂ ਗਾਲਾਂ ਕੱਢਣ ਵਾਲੇ ਹੁੰਦੇ ਹੀ ਆ। ਤੇ ਇਹ ਗੱਲ ਅੱਜ ਦੀ ਨਹੀਂ, ਇਹ ਪਿਛਲਾ ਇਤਿਹਾਸ ਵੀ ਉੱਥੋਂ ਨਿਕਲ ਕੇ ਆਉਂਦੀ ਹੈ ਇਹ ਗੱਲ ਸਾਰੀ। ਤਾਂ ਇਹ ਗੱਲ ਤੁਹਾਡੇ ਨਾਲ ਵਾਅਦਾ ਰਿਹਾ, ਜਿੰਨੀਆਂ ਪੋਸਟਾਂ ਨੇ ਉਨੀਆਂ ਲਵਾਂਗੇ।
ਤੇ ਹੋਰ ਕੋਈ ਵੀ ਜਿਵੇਂ ਮਰਜ਼ੀ ਜ਼ੋਰ ਮਾਰੀ ਜਾਵੇ, ਜਿਹੜੀ ਜਥੇਬੰਦੀ ਦੀ ਇੱਥੇ ਗੱਲ ਉੱਠੀ ਹੋਈ ਆ, ਜਿਹੜਾ ਇੱਥੋਂ ਸੰਘਰਸ਼ ਚੱਲ ਰਿਹਾ, ਜਿਹੜਾ ਇੱਥੇ ਸਾਰੀ ਕਮੇਟੀ ਵੀ ਬੈਠੀ ਆ, ਜਿਹੜਾ ਇੱਥੇ ਸੰਘਰਸ਼ ਚੱਲ ਰਿਹਾ, ਪ੍ਰੋਟੈਸਟ ਚੱਲ ਰਿਹਾ, ਐਜੀਟੇਸ਼ਨ ਲਾਉਂਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਐਲਾਨ ਕਰਨ ਵਾਲੇ ਆ, ਉਹ ਸਾਰਾ ਆਪਸ ਦੇ ਵਿੱਚ ਕਮੇਟੀ ਸਾਰਾ ਫੈਸਲਾ ਲਊਗੀ, ਐਲਾਨ ਵੀ ਕਰਾਂਗੇ। ਤੇ ਇਹਦੀ ਗੱਲ ਤੁਹਾਡੇ ਨਾਲ ਇਹ ਵਾਅਦਾ ਕਿ ਜਿਹੜੀਆਂ ਪੋਸਟਾਂ ਹੈਗੀਆਂ ਨੇ ਉਹ ਲੈ ਕੇ ਰਹਾਂਗੇ ਜਾਂਦੀ ਹੱਦ ਜਾਂ ਐਨ ਐਟ the and, ਜਿੰਨਾ ਸਮਾਂ ਜਿਹੜਾ ਆਪਣੀ ਭਰਤੀ ਪੂਰੀ ਨਹੀਂ ਹੁੰਦੀ, ਆਪਾਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਕੋਈ ਹੋਰ ਕੋਈ ਵੀ ਕੁਝ ਵੀ ਕਹੀ ਜਾਵੇ, ਆਹ ਪੋਸਟਾਂ ਲੈ ਰਹੇ ਆ, ਜੇ ਉਹ ਕਰ ਰਹੇ ਆ, ਬਹੁਤ ਸਾਰੇ ਜ਼ੋਰ ਮਾਰਦੇ ਆ, ਕੋਈ ਕਿਸ ਤਰੀਕੇ ਦੇ ਨਾਲ ਗੱਲ ਕਰਦਾ, ਕੋਈ ਕਿਸੇ ਤਰੀਕੇ ਦੇ ਨਾਲ ਗੱਲ ਕਰਦਾ, ਕੋਈ ਗਰੁੱਪਾਂ 'ਚ ਕੁਝ ਕਹਿੰਦਾ, ਤਾਂ ਉਹ ਚੀਜ਼ਾਂ ਨੂੰ ਲੈ ਕੇ ਨੈਗੇਟਿਵ ਨਾ ਹੋਇਆ ਕਰੋ। ਸਾਰੇ ਸਤਿਕਾਰਤ ਨੇ, ਜੋ ਵੀ ਜਿਵੇਂ ਵੀ ਗੱਲ ਕਰਦਾ, ਪਰ ਆਪਾਂ ਜਿਹੜੀ ਜਥੇਬੰਦੀ ਦੀ ਗੱਲ ਇਹ ਆ ਕਿ ਜਿੰਨੇ ਸਾਥੀ ਆਪਾਂ ਜਿਹੜਾ ਬੀੜਾ ਚੁੱਕਿਆ ਹੋਇਆ 5994 ਦਾ ਜਿਹੜਾ ਬੈਕਲੌਗ ਆ ਜਾਂ ਜਿਹੜੀਆਂ ਬਾਕੀ ਬਚਦੀਆਂ ਪੋਸਟਾਂ ਨੇ ਉਹਦਾ ਬੀੜਾ ਚੁੱਕਿਆ ਹੋਇਆ, ਤੁਹਾਨੂੰ ਕਿਸੇ ਵੀ ਭੈਣ ਭਰਾ ਨੂੰ ਜਿਹੜੇ ਪਿੱਛੇ ਬੈਠੇ ਨੇ, ਜਿਨ੍ਹਾਂ ਦੀ ਸਕਰੂਟਨੀ ਹੋਈ ਹੋਈ ਹੈ ਜਾਂ SC BC ਜਾਂ ਜਿਹੜੇ ਵੀ ਜਨਰਲ ਸਾਥੀ ਨੇ, ਓਪਨ ਦੀ ਜਿਹੜੀ ਮੈਰਿਟ ਆਉਂਦੀ ਆ, ਕਿਸੇ ਵੀ ਸਾਥੀ ਨੂੰ ਇਸ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਕੋਈ ਐਵੇਂ ਹੋ ਜਾਊਗਾ ਜਾਂ ਕੁਝ ਵੀ ਵਾਪਰ ਜਾਊਗਾ। ਕੋਈ ਗੱਲ ਨਹੀਂ, ਜਿਹੜੀਆਂ ਪੋਸਟਾਂ ਬਚਦੀਆਂ ਨੇ ਆਪਾਂ ਸਾਰੀਆਂ ਲਾਂਗੇ। ਤੁਹਾਡੇ ਨਾਲ ਜਥੇਬੰਦੀ ਵੱਲੋਂ ਜਿਹੜਾ ਵਾਅਦਾ। ਤੇ ਹੋਰ ਕੋਈ ਗਰੁੱਪਾਂ 'ਚ ਕੁਝ ਵੀ ਬੋਲੀ ਜਾਵੇ, ਐਵੇਂ ਕਰ ਲਾਂਗੇ, ਇਹ ਹੋ ਜਾਊਗਾ, ਇੰਨੇ ਦੀ ਲਿਸਟ ਆਉਂਦੀ ਆ, 1255 ਦੀ ਆਉਂਦੀ ਆ, 1500 ਦੀ ਆਉਂਦੀ ਆ, ਜੇ ਹੁੰਦਾ 15 ਤਰੀਕ ਨੂੰ ਆਉਂਦੀ ਆ, ਕੋਈ ਕੁਛ ਨਹੀਂ ਆ। ਜਿਹੜੀ ਜਾਣਕਾਰੀ ਤੁਹਾਡੇ ਨਾਲ ਜਥੇਬੰਦੀ ਵੱਲੋਂ ਸਾਂਝੀ ਹੋਊਗੀ ਤੇ ਉਹਦੇ ਤੇ ਅਸੀਂ ਖੜੇ ਵੀ ਆ ਤੇ ਉਹਦੇ ਤੇ ਪਹਿਰਾ ਵੀ ਦੇਵਾਂਗੇ। ਜੇ ਉੱਥੇ ਅਸੀਂ ਝੂਠੇ ਪੈਂਦੇ ਆ, ਕਈ ਵਾਰੀ ਕੋਈ ਗੱਲ ਹੋ ਸਕਦੀ ਆ, ਤਾਂ ਉਹ ਅਸੀਂ ਮੰਨਣ ਨੂੰ ਤਿਆਰ ਆ ਵੀ ਇਹ ਗੱਲ ਭਾਈ ਸਾਡੇ ਵੱਲੋਂ ਇਹ ਗੱਲ ਬੋਲੀ ਗਈ ਸੀ ਤੇ ਇਹ ਗੱਲ ਹੁਣ ਗਲਤ ਹੋ ਗਈ ਆ, ਤਾਂ ਅਸੀਂ ਉਹ ਚੀਜ਼ ਦੀ ਮਾਫੀ ਮੰਗਦੇ ਆ, ਗਲਤੀ ਹੋਈ ਆ। ਪਰ ਜਿਹੜੀ ਸਾਡਾ ਜਥੇਬੰਦੀ ਦਾ ਜਿਹੜਾ ਸੰਘਰਸ਼ ਚੱਲ ਰਿਹਾ, ਜਿੰਨੀਆਂ ਵੀ ਬਚਦੀਆਂ ਪੋਸਟਾਂ ਨੇ ਉਹਨਾਂ ਨੂੰ ਲੈਣ ਦੇ ਲਈ ਜਿਹੜਾ ਸੰਘਰਸ਼ ਆ ਜਥੇਬੰਦੀ 5994 ਬੈਕਲੌਗ ਯੂਨੀਅਨ ਦਾ ਚੱਲ ਰਿਹਾ। ਇੰਨੀ ਗੱਲ ਕਰਦੇ ਹੋਏ ਆਪਣਾ ਜਿਹੜੀ ਗੱਲ ਸਮਾਪਤ ਕਰਨ ਲੱਗਿਆ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਗੱਲ ਸ਼ੁਰੂ।
ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, 25 ਅਗਸਤ ਨੂੰ ਆਪਾਂ ਇਸ ਧਰਨੇ ਦੀ ਸ਼ੁਰੂਆਤ ਕੀਤੀ ਸੀ ਤੇ ਅੱਜ 137 ਦਿਨ ਆਪਣੇ ਇਸ ਧਰਨੇ ਨੂੰ ਲੱਗਿਆਂ ਨੂੰ ਹੋ ਚੱਲੇ ਨੇ। ਤਾਂ ਪਹਿਲੇ ਦਿਨ ਵੀ ਸਾਡੀ ਉਹੀ ਮੰਗ ਸੀ ਜੋ ਅੱਜ ਹੈ ਵੀ 5994 ਭਰਤੀ ਦੀਆਂ ਰਹਿੰਦੀਆਂ ਪੋਸਟਾਂ ਜਿਹੜੇ ਭਾਵੇਂ ਉਹ ਡੀ ਰਿਜ਼ਰਵ ਹੋਣ, ਭਾਵੇਂ ਉਹ ਫਰੈਸ਼ ਹੈ, ਭਾਵੇਂ ਉਹ ਬੈਕਲੌਗ ਹੈ, ਸਾਰੀਆਂ ਪੋਸਟਾਂ ਜਿਹੜੀਆਂ ਨੇ ਉਹ ਸਾਨੂੰ ਦਿੱਤੀਆਂ ਜਾਣ, ਤਾਂ ਜੋ ਆਪਾਂ ਆਪਦੇ ਵੱਧ ਤੋਂ ਵੱਧ ਸਾਥੀਆਂ ਨੂੰ ਜਿਹੜਾ ਹੈ ਉਹ ਰੁਜ਼ਗਾਰ ਤੇ ਲੈ ਕੇ ਆ ਸਕੀਏ। ਅੱਜ ਵੀ ਜਿਹੜਾ ਹੈ ਉਹ ਜਥੇਬੰਦੀ ਦੀ ਉਹੀ ਮੰਗ ਹੈ ਔਰ ਉਸੇ ਮੰਗ ਤੇ ਹੀ ਪਹਿਰਾ ਦੇ ਰਹੇ ਆ। ਸਾਰੀ ਯੂਨੀਅਨ ਜਿਹੜੀ ਹੈ, ਬੈਕਲੌਗ ਯੂਨੀਅਨ, ਸਾਰੀ ਯੂਨੀਅਨ ਉਸੇ ਗੱਲ ਤੇ ਪਹਿਰਾ ਦੇ ਰਹੀ ਹੈ ਵੀ ਜੋ 5994 ਭਰਤੀ ਦੇ ਵਿੱਚ ਰਹਿੰਦੀਆਂ ਪੋਸਟਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਨੇ ਉਹ ਸਾਨੂੰ ਦਿੱਤੀਆਂ ਜਾਣ। ਤਾਂ ਸਾਥੀਓ, ਇਸ ਮੰਗ ਦੇ ਉੱਤੇ ਚੱਲਦਿਆਂ ਸੋਮਵਾਰ ਤੋਂ ਲਗਾਤਾਰ ਜਿਹੜਾ ਹੈ ਅਧਿਕਾਰੀਆਂ ਦੇ ਨਾਲ ਡਿਪਾਰਟਮੈਂਟ ਦੇ ਵਿੱਚ ਵੀ ਔਰ ਸੀਐਮ ਹਾਊਸ ਵਿੱਚ ਵੀ ਆਪਣੀ ਮੀਟਿੰਗ ਹੋਈ ਹੈ। ਲਗਾਤਾਰ ਜਿਹੜਾ ਮੀਟਿੰਗਾਂ ਦਾ ਦੌਰ ਜਿਹੜਾ ਹੈ ਉਹ ਜਾਰੀ ਹੈ। ਕੱਲ ਵੀ ਜਿਹੜਾ ਆਪਣੀਆਂ ਦੋ ਮੀਟਿੰਗਾਂ ਨੇ, ਮੀਟਿੰਗਾਂ ਦਾ ਜਿਹੜਾ ਜੋ ਕੁਝ ਵੀ ਲੇਖਾ ਜੋਖਾ ਹੋਇਆ, ਕੱਲ ਤੁਹਾਨੂੰ ਸਾਰਾ ਕੁਝ ਉਹ ਅਸੀਂ ਉੱਥੇ ਦੱਸ ਦਿਆਂਗੇ, ਲਾਈਵ ਹੋ ਕੇ ਲਾਈਵ ਦੇ ਮਾਧਿਅਮ ਰਾਹੀਂ ਦੱਸ ਦਿਆਂਗੇ। ਪਰ ਜੋ ਮੀਟਿੰਗਾਂ ਅੱਜ ਤੱਕ ਹੋਈਆਂ ਉਹਦੇ ਮੁਤਾਬਿਕ ਤੁਹਾਨੂੰ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਦੇਖੋ, ਜੋ ਸਕਰੂਟਨੀ ਹੋਈ ਹੈ, ਹਾਲੇ ਤੱਕ ਜੋ ਸਕਰੂਟਨੀ ਹੋ ਚੁੱਕੀ ਹੈ, ਉਹ ਸਾਰੀ ਮਤਲਬ ਆਪਦੇ ਵਿੱਚ ਆਪਦੇ ਦਿਲਾਂ 'ਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਹਿਮ ਉਹ ਨਾ ਰੱਖੇ ਔਰ ਜਿੰਨੀਆਂ ਪੋਸਟਾਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਪੋਸਟਾਂ ਆਪਾਂ ਲੈਣੀਆਂ ਨੇ। ਇੱਕ ਵੀ ਜਿਹੜੀ ਪੋਸਟ ਹੈ ਉਹ ਆਪਾਂ ਸਰਕਾਰ ਨੂੰ ਨਹੀਂ ਛੱਡਣੀ, ਕਿਉਂਕਿ ਪੋਸਟਾਂ ਲਈਆਂ ਵੀ ਆਪਾਂ ਸੰਘਰਸ਼ ਨਾਲ ਸੀ, ਅਗਾਂਹ ਹੁਣ ਪੂਰੀਆਂ ਜਿਹੜੀਆਂ ਨੇ ਉਹ ਵੀ ਆਪਾਂ ਸੰਘਰਸ਼ ਦੇ ਨਾਲ ਕਰਵਾਉਣੀਆਂ ਨੇ। ਸੋ ਇਸ ਵਾਸਤੇ ਸਾਰੇ ਸਾਥੀ ਤਿਆਰ ਬਰ ਤਿਆਰ ਰਹੋ, ਪਰ ਇਹ ਲੜਾਈ ਜਿੱਤੀ ਉਦੋਂ ਹੀ ਜਾ ਸਕਦੀ ਹੈ ਜਦੋਂ ਤੁਸੀਂ ਸਾਥ ਦਿਓਗੇ। ਘਰਾਂ 'ਚ ਬੈਠ ਕੇ ਲਿਸਟਾਂ ਆ ਰਹੀਆਂ ਨੇ, ਜਾ ਰਹੀਆਂ ਨੇ, ਕੁਝ ਹੋ ਰਿਹਾ ਨਹੀਂ ਹੋ ਰਿਹਾ, ਬੜਾ ਕੁਝ ਕਹਿੰਦੇ ਨੇ ਜੀ, ਉੱਥੇ 137 ਦਿਨਾਂ ਤੇ ਬੈਠੇ ਨੇ, ਕੰਮ ਕੁਝ ਵੀ ਨਹੀਂ ਹੋ ਰਿਹਾ, ਆਪਾਂ ਕੁਝ ਹੋਰ ਕਰਿਓ, ਹਨਾ ਜੀ। ਇਹ ਗੱਲਾਂ ਤੋਂ ਹੁਣ ਯੂਨੀਅਨ ਜਿਹੜੀ ਹੈ ਉਹ ਉੱਪਰ ਉੱਠ ਚੁੱਕੀ ਹੈ। ਯੂਨੀਅਨ ਭਰਤੀ ਦੇ ਉੱਤੇ ਵਰਕ ਕਰ ਰਹੀ ਹੈ ਔਰ ਰੁਜ਼ਗਾਰ ਦਿਵਾਉਣ ਦੇ ਲਈ ਵਚਨਬੱਧ ਹੈ। ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿ ਰਿਹਾ ਕਿਉਂਕਿ ਪਿਛਲਿਆਂ ਦਿਨਾਂ ਦੇ ਵਿੱਚ ਕੁਝ ਗੱਲਾਂ ਜਿਵੇਂ ਸੁਣਨ ਨੂੰ ਆਈਆਂ ਸੀ ਵੀ ਪੋਸਟਾਂ ਜਿਹੜੀਆਂ ਐਂ ਹੋ ਜਾਣਗੀਆਂ, ਉਹਨਾਂ ਦਾ ਹੀ ਕਰ ਦੇਣਗੇ, ਡਿਪਾਰਟਮੈਂਟ ਐਂ ਕਹਿ ਰਿਹਾ ਹੈ, ਡਿਪਾਰਟਮੈਂਟ ਉਹ ਕਰ ਰਿਹਾ ਹੈ, ਤਾਂ ਅਸੀਂ ਉਹ ਸਾਰੀਆਂ ਗੱਲਾਂ ਨੂੰ ਨਕਾਰਦੇ ਹਾਂ, ਕਿਉਂਕਿ ਜੋ ਵੀ ਮੀਟਿੰਗਾਂ ਦਾ ਦੌਰ ਪਿਛਲੇ ਸੋਮਵਾਰ ਤੋਂ ਅਸੀਂ ਚਲਾ ਯੂਨੀਅਨ ਨੇ ਕੀਤੀਆਂ ਮੀਟਿੰਗਾਂ, ਉਹਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਆਈ ਜਿਹਦੇ ਵਿੱਚ ਡਿਪਾਰਟਮੈਂਟ ਕਿਸੇ ਵੀ ਗੱਲ ਤੋਂ ਭੱਜਿਆ ਹੋਵੇ। ਪਰ ਹਾਂ, ਉਹ ਜਿਹੜੇ ਦਿਨ ਲੱਗ ਰਹੇ ਨੇ ਉਹ ਲੱਗ ਸਿਰਫ ਰਹੇ ਨੇ ਕੇਡਰ ਦੀ ਕਮੀ ਦੇ ਕਾਰਨ, ਕਿਉਂਕਿ ਕੇਡਰ ਦੀ ਜਿਹੜੀ ਗਿਣਤੀ ਹੈ ਉਹ ਗਿਣਤੀ ਜਿਹੜੀ ਹੈ ਉਹ ਇੱਥੇ ਥੋੜੀ ਹੈ। ਜਿਸ ਦਿਨ ਤੁਹਾਡਾ ਇਕੱਠ ਇੱਥੇ ਵਧੇਗਾ ਉਸ ਦਿਨ ਤੁਹਾਡੇ ਰੁਜ਼ਗਾਰ ਦੇ ਦਿਨਾਂ ਤੇ ਜਿਹੜੀ ਹੈ ਉਹ ਕਟੌਤੀ ਹੋ ਜਾਏਗੀ। ਨਹੀਂ ਤਾਂ ਜਿਹੜੇ ਦਿਨ ਇਹ ਬੰਦੇ ਜਿਹੜੇ ਕੰਮ ਕਰਾਉਣ ਦੇ ਵਿੱਚ ਤੁਰੇ ਹੋਏ ਨੇ ਉਹ ਇੱਕ ਦਿਨ ਆਪਦਾ ਕੰਮ ਜਿਹੜਾ ਹੈ ਉਹ ਜ਼ਰੂਰ ਕਰਾਉਣਗੇ। ਯੂਨੀਅਨ ਦੀ ਮੰਗ ਅੱਜ ਵੀ ਜਿਹੜੀ ਸੀ 5994 ਦੀਆਂ ਰਹਿੰਦੀਆਂ ਪੋਸਟਾਂ ਲੈਣ ਦੀ ਹੈ। ਕੱਲ ਵੀ ਜਿਹੜੀ ਮੰਗ ਸੀ ਰਵੇ ਕਿ ਉਹ ਵੀ 5994 ਦੀਆਂ ਰਹਿੰਦੀਆਂ ਪੋਸਟਾਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਸਾਡੀ ਮੰਗ ਹੈ 5994 ਵਿੱਚ ਰਹਿੰਦੀਆਂ ਪੋਸਟਾਂ ਨੇ। ਸਾਡੀ ਜਿਹੜੀ ਕੋਈ ਵੀ ਮੰਗ ਕਿਸੇ ਨੰਬਰ ਨੂੰ ਲੈ ਕੇ ਜਿਹੜੀ ਹੈ ਉਹ ਸੀਮਤ ਨਹੀਂ ਹੈ। ਪਰ ਹਾਂ, ਜੋ ਸਾਥੀ ਸਕਰੂਟਨੀ ਕਰਵਾ ਕੇ ਬੈਠੇ ਨੇ ਉਹਨਾਂ ਨੂੰ ਇੱਕ ਗੱਲ ਦੱਸ ਦਈਏ ਵੀ ਸਾਥੀਓ, ਜੇ ਮਤਲਬ ਸਾਥ ਦਿਓਗੇ ਸਾਰੀਆਂ ਪੋਸਟਾਂ ਲਵਾਂਗੇ, ਰੁਜ਼ਗਾਰ ਦਾ ਜਿਹੜਾ ਚੁੱਲ੍ਹਾ ਹੈ ਉਹ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਬਲੇਗਾ। ਪਰ ਉਸ ਵਾਸਤੇ ਤੁਹਾਨੂੰ ਯੂਨੀਅਨ ਦਾ ਸਾਥ ਦੇਣਾ ਪਏਗਾ, ਤੁਹਾਨੂੰ ਧਰਨੇ ਤੇ ਆਉਣਾ ਪਏਗਾ, ਇਸ ਦਰੀ ਤੇ ਬਹਿਣਾ ਪਏਗਾ। ਕਹਿਣ ਨੂੰ ਜੋ ਕੁਝ ਮਰਜ਼ੀ ਕੋਈ ਕਹੀ ਜਾਵੇ, ਪਰ ਅਸਲੀਅਤ ਉਹੀ ਹੋਣੀ ਹੈ, ਜੋ ਵੀ ਸੱਚ ਹੋਇਆ ਉਹ ਇੱਕ ਨਾ ਇੱਕ ਦਿਨ ਤੁਹਾਡੇ ਸਾਹਮਣੇ ਆ ਜਾਣਾ ਹੈ। ਔਰ ਜੋ ਕੁਝ ਵੀ ਕਮੇਟੀ ਨੇ ਕਰਿਆ, ਜੋ ਕੁਝ ਕੇਡਰ ਦੇ ਸਾਥ ਨਾਲ ਹੋਇਆ, ਜਿੱਥੋਂ ਵੀ ਫਾਈਲਾਂ ਨਿਕਲੀਆਂ, ਜੋ ਫਾਈਲਾਂ ਜਿਵੇਂ ਪਾਸ ਹੋਈਆਂ, ਸਾਰਾ ਸੱਚ ਜਿਹੜਾ ਉਹ ਇੱਕ ਨਾ ਇੱਕ ਦਿਨ ਸਾਰਾ ਤੁਹਾਡੇ ਸਾਹਮਣੇ ਆ ਜਾਣਾ।
ਤਾਂ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪਹਿਲਾਂ ਸੋਮਵਾਰ ਵੀ ਕਾਲ ਦਿੱਤੀ ਸੀ ਵੀ ਕੇਡਰ ਇੱਥੇ ਸੋਮਵਾਰ ਪਹੁੰਚੋ। ਬੇਨਤੀ ਕਰ ਰਹੇ ਹਾਂ ਵੀ ਵੱਡੀ ਗਿਣਤੀ ਦੇ ਵਿੱਚ ਕੇਡਰ ਨੂੰ ਇੱਥੇ ਪਹੁੰਚੋ ਤਾਂ ਜੋ ਜਿਹੜਾ ਮੀਟਿੰਗ ਦਾ ਮਾਹੌਲ ਜਿਹੜਾ ਹੋਰ ਸੁਖਾਵਾਂ ਬਣਾਇਆ ਜਾ ਸਕੇ, ਕਿਉਂਕਿ ਗਿਣਤੀ ਜਦੋਂ ਤੁਹਾਡੀ ਜ਼ਿਆਦਾ ਹੁੰਦੀ ਹੈ ਉਦੋਂ ਜਿਹੜੀਆਂ ਮੀਟਿੰਗ ਦਾ ਜੋ ਮਾਹੌਲ ਹੈ ਉਹ ਸੁਖਾਵਾਂ ਬਣ ਜਾਂਦਾ ਹੈ, ਉਦੋਂ ਗੱਲ ਜਿਹੜੀ ਹੈ ਜਲਦੀ ਸੁਣੀ ਜਾਂਦੀ ਹੈ ਤੇ ਆਪਣੀ ਗੱਲ ਪੂਰੀ ਵੀ ਹੁੰਦੀ ਹੈ। ਤਾਂ ਸਾਥੀਓ, ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਵੀ ਦੇਖੋ, ਠੰਡ ਦਾ ਮੌਸਮ ਹੈ, ਲਗਾਤਾਰ ਧਰਨਾ ਆਪਣਾ ਪੱਕਾ ਤੋਂ ਚੱਲ ਰਿਹਾ ਹੈ, ਪਰ ਇੱਥੇ ਖਰਚਾ ਵੀ ਜਿਹੜਾ ਰੋਜ਼ ਦਾ ਉਹ 4-5 ਹਜ਼ਾਰ ਰੁਪਈਆ ਜਿਹੜਾ ਉਹ ਹੋ ਰਿਹਾ, ਪਰ ਜਿਹੜਾ ਯੂਨੀਅਨ ਕੋਲ ਫੰਡ ਹੈ ਉਹ ਬਹੁਤ ਘੱਟ ਹੈ। ਸੋ ਸਾਥੀਓ, ਤੁਹਾਨੂੰ ਬੇਨਤੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਧਰਨੇ ਨੂੰ ਸਹੀ ਤਰੀਕੇ ਦੇ ਵਿੱਚ ਚਲਾਉਣ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸੰਘਰਸ਼ ਆਪਾਂ ਵਿੱਢਣ ਜਾ ਰਹੇ ਹਾਂ ਉਹਨਾਂ ਨੂੰ ਲੜਨ ਦੇ ਲਈ ਔਰ ਮੀਟਿੰਗਾਂ ਦੇ ਵਿੱਚ ਜੇ ਹੱਲ ਨਹੀਂ ਹੁੰਦਾ ਤਾਂ ਧਰਨੇ ਦਾ ਰੂਪ ਬਦਲਣ ਦੇ ਲਈ ਫੰਡ ਦੀ ਬਹੁਤ ਜ਼ਿਆਦਾ ਲੋੜ ਹੈ। ਤਾਂ ਸਾਥੀਆਂ ਨੂੰ ਫੰਡ ਦਾ ਸਹਿਯੋਗ ਜੋ ਮਨਦੀਪ ਕੁਮਾਰ ਦਾ ਤੇ ਰਾਜ ਕੁਮਾਰ ਦਾ ਖਾਤਾ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ। ਸਾਥੀਓ, ਅਸੀਂ ਉਸ ਇੱਕ ਨਿੱਕੇ ਨਿੱਕੇ ਪੈਸੇ ਦੇ ਜਵਾਬਦੇਹ ਹਾਂ ਜੋ ਯੂਨੀਅਨ ਦਾ ਖਾਤਾ ਤੁਹਾਡੇ ਨਾਲ ਸ਼ੇਅਰ ਕੀਤਾ, ਜੋ ਫੰਡ ਤੁਸੀਂ ਯੂਨੀਅਨ ਨੂੰ ਦੇ ਰਹੇ ਹੋ। ਜੇ ਕੋਈ ਫੰਡ ਤੁਸੀਂ ਹੋਰ ਕਿਸੇ ਪਾਸੇ ਪਾ ਰਹੇ ਹੋ ਜਾਂ ਕਿਸੇ ਹੋਰ ਬੰਦੇ ਨੂੰ ਦੇ ਰਹੇ ਹੋ, ਉਸ ਫੰਡ ਦਾ ਅਸੀਂ ਬਿਲਕੁਲ ਵੀ ਜਵਾਬਦੇਹ ਨਹੀਂ ਆ। ਜਵਾਬਦੇਹ ਅਸੀਂ ਯੂਨੀਅਨ ਦੇ ਖਾਤੇ ਦੇ ਹਾਂ। ਜੋ ਫੰਡ ਤੁਸੀਂ ਯੂਨੀਅਨ ਨੂੰ ਪਾ ਰਹੇ ਹੋ ਉਸ ਦੇ ਅਸੀਂ ਪੂਰੇ ਤਰ੍ਹਾਂ ਜਵਾਬਦੇਹ ਹਾਂ। ਔਰ ਤੁਹਾਨੂੰ ਇਹ ਬੇਨਤੀ ਹੈ ਵੀ ਯੂਨੀਅਨ ਦੀ ਜਿਹੜੀ ਫੰਡ ਹੈ ਉਸ ਖਾਤੇ ਦੇ ਵਿੱਚ ਪਾਇਆ ਜਾਵੇ ਤਾਂ ਜੋ ਧਰਨੇ ਨੂੰ ਜਿਹੜਾ ਅਸੀਂ ਮਤਲਬ ਸਹੀ ਤਰੀਕੇ ਦੇ ਨਾਲ ਚਲਾ ਸਕੀਏ।
ਓਏ 97799 ਨਾ ਗੂਗਲ ਪੇ ਤੇ 97799, 97798।
ਸਰ, ਆਪਣਾ ਜਿਹੜਾ ਗੂਗਲ ਪੇ ਦਾ ਜਿਹੜਾ ਖਾਤਾ ਹੈ ਉਹ ਹੈ 9779836074, ਠੀਕ ਹੈ। ਬਾਕੀ ਸਕੈਨਰ ਤੇ ਨੰਬਰ ਜਿਹੜਾ ਤੁਹਾਡੇ ਨਾਲ ਉਹ ਆਪਾਂ ਸ਼ੇਅਰ ਵੀ ਕਰ ਦਿੰਦੇ ਆ, ਉਹ ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕਰ ਦਿੱਤਾ ਜਾਏਗਾ। ਤਾਂ ਉਮੀਦ ਕਰਦੇ ਹਾਂ ਵੀ ਤੁਸੀਂ ਧਰਨੇ ਦੇ ਉੱਤੇ ਸਾਥ ਦੇਣ ਦੇ ਨਾਲ ਨਾਲ ਫੰਡ ਦਾ ਵੀ ਸਹਿਯੋਗ ਜ਼ਰੂਰ ਕਰੋਗੇ। ਆਪਣਾ ਸਾਰਾ ਕੁਝ ਸਾਥੀਓ ਹਾਲੇ ਤੱਕ ਬਹੁਤ ਵਧੀਆ ਚੱਲ ਰਿਹਾ ਹੈ ਔਰ ਪੋਜ਼ਿਟਿਵ ਚੱਲ ਰਿਹਾ ਹੈ। ਹਾਂ, ਜੋ ਮੀਟਿੰਗਾਂ ਹੋਈਆਂ ਨੇ ਉਸ ਵਿੱਚ ਪੋਜ਼ਿਟਿਵ ਨਿਕਲ ਕੇ ਆ ਰਿਹਾ ਹੈ, ਪਰ ਦੇਖੋ ਜੇ ਭਰਤੀ ਨੂੰ ਤੁਸੀਂ ਜਲਦੀ ਕੰਮ ਕਰਵਾਉਣਾ ਹੈ, ਕਿਉਂਕਿ ਸਾਥੀਆਂ ਦੀ ਗਿਣਤੀ ਦੇ ਮੁਤਾਬਕ ਜੋ ਭਰਤੀ ਹੈ, ਜੋ ਕੰਮ ਚੱਲ ਰਿਹਾ ਹੈ ਬਹੁਤ ਬਹੁਤ ਫਾਸਟ ਚੱਲ ਰਿਹਾ, ਕਿਉਂਕਿ ਗਿਣਤੀ ਓਨੀ ਕੁ ਹੈ। ਜੇ ਗਿਣਤੀ ਜ਼ਿਆਦਾ ਹੋਵੇ ਤਾਂ ਜਿਹੜਾ ਕੰਮ ਹੈ ਹੋ ਸਕਦਾ ਉਹਦੇ ਹੋਰ ਘੱਟ ਦਿਨਾਂ ਦੇ ਵਿੱਚ ਹੋ ਜਾਵੇ। ਤਾਂ ਸਾਥੀਓ, ਧਰਨੇ ਦੇ ਉੱਤੇ ਸਾਥ ਦਿਓ। ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ, ਆਪਾਂ ਕੰਮ ਕਰਵਾ ਰਹੇ ਹਾਂ। ਤਾਂ ਆਉਣ ਵਾਲੇ ਦਿਨ ਕੱਲ੍ਹ ਵੀ ਜਿਹੜੀ ਮੀਟਿੰਗਾਂ ਨੇ, ਜੋ ਵੀ ਉਹਦੇ ਕੁਝ ਵਿੱਚ ਜੋ ਕੁਝ ਵੀ ਨਿਕਲ ਕੇ ਆਇਆ, ਜੋ ਕੁਝ ਵੀ ਉਸ ਵਿੱਚ ਗੱਲਬਾਤ ਹੋਈ ਡਿਪਾਰਟਮੈਂਟ, ਕੱਲ੍ਹ ਕਿਉਂਕਿ ਸੈਕਟਰੀ ਮੈਡਮ ਨਾਲ ਵੀ ਮੀਟਿੰਗ ਹੈ, ਕੱਲ੍ਹ ਪ੍ਰਿੰਸੀਪਲ ਸਕੱਤਰ ਸੀਐਮ ਸਾਹਿਬ ਦੇ ਆਫਿਸ ਦੇ ਵਿੱਚ ਵੀ ਕੱਲ੍ਹ ਮੀਟਿੰਗ ਹੈ, ਤਾਂ ਮੀਟਿੰਗ ਕਰਨ ਜਾ ਰਹੇ ਹਾਂ। ਤਾਂ ਜੋ ਕੁਝ ਵੀ ਉਹਨਾਂ ਮੀਟਿੰਗਾਂ ਦੇ ਵਿੱਚੋਂ ਨਿਕਲ ਕੇ ਆਇਆ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤਾਂ ਉਮੀਦ ਕਰਾਂਗੇ ਤੁਸੀਂ ਵੀ ਜਿਹੜਾ ਸਾਥ ਜਿਹੜਾ ਉਹ ਸਾਡਾ ਯੂਨੀਅਨ ਦਾ ਜ਼ਰੂਰ ਦਿਓਗੇ ਤੇ ਧਰਨੇ ਤੇ ਫੰਡ ਦੇ ਰੂਪ ਦੇ ਵਿੱਚ ਸਾਡਾ ਸਹਿਯੋਗ ਜ਼ਰੂਰ ਕਰੋਗੇ।
ਹਾਂ, ਅੰਤ ਵਿੱਚ ਮੈਂ ਆਪਦੀ ਗੱਲ ਨੂੰ ਸਮਾਪਤ ਕਰਾਂਗਾ ਕੁਝ ਲਾਈਨਾਂ ਦੇ ਨਾਲ। ਅੱਖਾਂ ਦੇ ਵਿੱਚ ਰੁਜ਼ਗਾਰ ਦੇ ਸੁਪਨੇ ਨੇ, ਅੱਖਾਂ ਵਿੱਚ ਰੁਜ਼ਗਾਰ ਦੇ ਸੁਪਨੇ ਨੇ ਤੇ ਦਿਲ ਵਿੱਚ ਰੁਜ਼ਗਾਰ ਲਈ ਅੱਗ ਹੈ। ਵਿਰੋਧ ਵਿੱਚ ਬਹੁਤ ਨੇ, ਸਾਡੇ ਵਿਰੋਧ ਵਿੱਚ ਬਹੁਤ ਨੇ, ਪਰ ਸਪੋਰਟ ਦੇ ਵਿੱਚ ਰੱਬ ਹੈ। ਜੈ ਜਨਤਾ, ਜੈ ਸੰਘਰਸ਼। ਅਗਲੀ ਜਾਣਕਾਰੀ ਸਾਥੀ ਜਿਹੜੇ ਨੇ।